ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦਾ ਵਰਕ ਦੀ ਸਟਾਰਟਿੰਗ ਤਾਂ ਆਪਾਂ ਸਵੇਰੇ ਕਰ ਲਈ ਸੀ, ਪਰ ਵੀਡੀਓ ਜਿਹੜੀ ਨਹੀਂ ਬਣਾਈ ਸੀ ਕਿਉਂਕਿ ਕਾਫੀ ਸੂਟ ਬਣ ਚੁੱਕੇ ਹਨ ਤੇ ਇਸ ਕਰਕੇ ਦਿਖਾਇਆ ਨਹੀਂ। ਪਰ ਹੁਣ ਆਪਾਂ ਵੀਡੀਓ ਜਿਹੜੀ ਸ਼ੁਰੂ ਕਰ ਲਈ ਹੈ, ਉਹਦੇ ਵਿੱਚ ਲੱਗਦਾ ਜਿਹਾ ਡਿਜ਼ਾਈਨ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਕਾਫੀ ਸੂਟ ਆਪਣੇ ਇਸ ਡਿਜ਼ਾਈਨ 'ਚ ਬਣ ਚੁੱਕੇ ਨੇ। ਤੇ ਚਲੋ ਜੀ, ਸਭ ਤੋਂ ਪਹਿਲਾਂ ਜਿਹੜੇ ਜਿਹੜੇ ਮੇਰੇ ਆਪਣੇ ਚੈਨਲ ਤੇ ਨਵੇਂ ਆਏ ਆ, ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਰ ਦਿਆ ਕਰੋ, ਨਾਲ ਹੀ ਪਿਆਰਾ ਜਿਹਾ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀ ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਤਾਂ ਜੋ ਆਪਾਂ ਹੋਰ ਸੋਹਣੇ ਸੋਹਣੇ ਵਰਕ, ਸੋਹਣੇ ਸੋਹਣੇ ਸਟੱਫ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤੇ ਡੇਲੀ ਹੁੰਦਾ ਵੀ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਈਏ ਸੋਹਣੇ ਸੋਹਣੇ ਵਰਕਾਂ ਦੀ। ਤੇ ਲਓ ਜੀ, ਪਸ਼ਮੀਨੇ ਤੇ ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਵੀ ਸਰਦੀ ਹੈ ਜਿਹੜੀ ਪੈਣੀ ਸ਼ੁਰੂ ਹੋ ਗਈ ਹੈ, ਤੇ ਪਸ਼ਮੀਨੇ ਦੇ ਸੂਟ ਮੰਨ ਕੇ ਚੱਲੋ 2 ਮਹੀਨੇ ਵਾਂਗੂ ਹੋ ਗਏ ਆਪਾਂ ਨੂੰ ਬਣਾਈ ਜਾਂਦਿਆਂ ਨੂੰ। ਤੇ ਲਓ ਜੀ, ਪਸ਼ਮੀਨੇ ਦੇ ਆਰਡਰ ਜਿਹੜੇ ਲਗਾਤਾਰ ਆ ਰਹੇ ਆ, ਕਿਉਂਕਿ ਹੁਣ ਦੇਖੋ ਸਰਦੀ ਹੈ ਜਿਹੜੀ ਇੱਕਦਮ ਪੈਣੀ ਸ਼ੁਰੂ ਹੋ ਗਈ ਹੈ। ਤੇ ਉਸ ਦੇ ਲਈ ਇਹ ਦੇਖੋ ਬਹੁਤ ਹੈਵੀ ਪਸ਼ਮੀਨਾ ਹੈ ਨਾ, ਬਿਨਾਂ ਬੁਰ ਤੋਂ ਬਹੁਤ ਗਰੰਟੀ ਦੇ ਵਿੱਚ ਜਿਹੜੇ ਸੂਟ ਆਪਾਂ ਇਹ ਵਰਕ ਕਰਕੇ ਭੇਜਦੇ ਹਾਂ। ਤੇ ਅੱਜ ਇਹ ਤੇ ਆਪਾਂ ਦੇਖੋ ਇਹ ਵਾਲਾ ਵਰਕ ਬਣਾਇਆ, ਇੱਕ ਫਰੇਮ ਆਪਣਾ ਜਿਹੜਾ ਕੰਪਲੀਟ ਹੋ ਚੁੱਕਿਆ, ਦੂਸਰਾ ਫਰੇਮ ਆਪਣਾ ਲੱਗ ਚੁੱਕਿਆ। ਤੇ ਲਓ ਜੀ, ਇਸ ਪਿਆਰੇ ਜਿਹੇ ਸੂਟ ਦੇ ਨਾਲ ਆਪਾਂ ਵੀਡੀਓ ਸ਼ੁਰੂ ਕਰ ਲਈ ਹੈ। ਇਹ ਸੂਟ ਕੰਪਲੀਟ ਹੋ ਗਿਆ, ਉਹ ਦਿਖਾਵਾਂਗੇ। ਬਾਕੀ ਆਪਣੇ ਕੁਝ ਸੂਟਾਂ ਦੇ ਨਾਲ ਚੁੰਨੀਆਂ ਡਾਈ ਹੋ ਕੇ ਆਈਆਂ ਟਾਈ ਐਂਡ ਡਾਈ ਦੀਆਂ, ਉਹ ਵੀ ਤੁਹਾਡੇ ਨਾਲ ਇਸੇ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਕਰ ਲਿਓ ਫੁੱਲ ਵਾਚ। ਤੇ ਹਾਂਜੀ, ਇਹ ਵਾਲੇ ਸੂਟ ਦੀ ਜਿਹੜੀ ਆਪਣੀ ਬਾਂਹ ਆਪਾਂ ਲਗਾਤੀ, ਕਿਉਂਕਿ ਕਾਫੀ ਹੈਵੀ ਸੂਟ ਹੈ ਇਹ ਹਨਾ, ਤੇ ਕਈ ਦਿਨ ਲੱਗ ਜਾਂਦੇ ਨੇ। ਅੱਜ ਆਪਾਂ ਨੂੰ ਤਕਰੀਬਨ ਇਹਦਾ ਦੂਸਰਾ ਦਿਨ ਹੈ ਵਰਕ ਤੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਬਹੁਤ, ਇੱਕ ਤਾਂ ਇਹ ਜਿਹੜਾ ਟਾਂਕਾ ਬਾਰ-ਬਾਰ ਇੱਕ ਜਗ੍ਹਾ ਤੇ ਮਸ਼ੀਨ ਤੁਹਾਨੂੰ ਆਪਾਂ ਦਿਖਾਵਾਂਗੇ ਤਾਂ ਚੱਲੂਗੀ। ਜਿਵੇਂ ਇਹ ਵਾਲੀ ਪੱਤੀ ਲਗਾ ਲਓ, ਬਾਰ-ਬਾਰ ਦੇਖੋ ਚੱਲਦੀ ਹੈ ਇੱਕ ਜਗ੍ਹਾ ਤੋਂ ਹਨਾ। ਬਹੁਤ ਜ਼ਿਆਦਾ ਬਰੀਕ ਜਿੰਨਾ ਕੁ ਆਪਾਂ ਕਹਿ ਦਈਏ ਡਿਜ਼ਾਈਨ ਹੈ ਇਹ। ਤੇ ਮੌਜ ਨਾਲ ਆਪਾਂ ਜਿੰਨੇ ਵੀ ਸੂਟ ਕੱਢੇ ਆ, 2 ਤੋਂ 3 ਦਿਨ ਆਰਾਮ ਨਾਲ ਲੱਗਦੇ ਨੇ। ਉਹ ਵੀ ਆਪਾਂ ਦਿਨ ਪਰ ਰਾਤ ਇੱਕ ਕਰਕੇ ਜਦੋਂ ਲੱਗੇ ਰਹਿੰਦੇ ਆ ਫੇਰ ਹਨਾ, ਕਿਉਂਕਿ ਬਹੁਤ ਬਰੀਕ ਡਿਜ਼ਾਈਨ ਆ ਪਰ ਸੋਹਣਾ ਹਨਾ। ਜਿਹੜਾ ਇਹਦਾ ਪੱਲਾ ਦੇਖੋ ਬਹੁਤ ਹੈਵੀ ਹੈਵੀ ਬਣਦਾ।
ਲਓ ਜੀ, ਆਪਾਂ ਕਾਫੀ ਸੂਟ ਤਿਆਰ ਕਰਤੇ। ਇਸ ਸੂਟ ਤੇ ਵੀ ਜਿਹੜੇ ਕਲਰ ਨੇ ਬਹੁਤ ਸੋਹਣੇ ਉੱਠ ਕੇ ਆਏ ਨੇ। ਤੇ ਲਓ ਜੀ, ਇਹ ਆਪਣਾ ਘੇਰਾ ਤੁਹਾਨੂੰ ਪਤਾ ਹੀ ਹੈ, ਕਿਉਂਕਿ ਆਪਾਂ ਮੋਟੇ-ਮੋਟੇ ਵਰਕ ਦਿਖਾਉਂਦੇ ਨੇ। ਜਿਹੜੇ ਵਰਕ ਆਪਣੇ ਰਿਪੀਟ ਹੁੰਦੇ ਰਹਿੰਦੇ, ਉਹ ਵੀ ਆਪਾਂ ਜ਼ਿਆਦਾ ਨਹੀਂ ਤੁਹਾਨੂੰ ਵੀਡੀਓ ਕਰਦੇ ਦਿਖਾਉਂਦੇ ਹੁੰਦੇ ਹਨਾ, ਕਿਉਂਕਿ ਫਿਰ ਵਾਰ-ਵਾਰ ਉਹੀ ਜਿਹੜੇ ਵਰਕ ਹੋ ਜਾਂਦੇ ਨੇ ਹਨਾ। ਬਾਕੀ ਤੁਸੀਂ ਤਾਂ ਪਸੰਦ ਕਰਦੇ ਹੋ, ਕਿਉਂਕਿ ਇਹਨਾਂ ਸੂਟਾਂ ਦੇ ਵਾਰ-ਵਾਰ ਸਕਰੀਨਸ਼ਾਟ ਆਉਂਦੇ ਤੇ ਇਹੀ ਸੂਟਾਂ ਦੇ ਆਰਡਰ ਆਉਂਦੇ ਨੇ। ਇਸ ਲਈ ਵੀਡੀਓ 'ਚ ਹਰ ਇੱਕ ਕਲਰ ਦੇ ਉੱਪਰ ਦਿਖਾ ਦਿੰਦੇ ਹੁੰਦੇ ਵੀ ਕਿਹੜੇ ਜਿਹੜੇ ਕਲਰ ਦੀ ਮੈਚਿੰਗ ਹੋਈ ਹੈ ਜਾਂ ਕਿੱਦਾਂ ਉੱਠ ਕੇ ਆਏ ਹਨਾ, ਕਿਉਂਕਿ ਕਲਰ ਆ ਜਿਹੜੇ ਆਪਾਂ ਹਰ ਇੱਕ ਸੂਟ ਤੇ ਅਲੱਗ ਜਿਹੇ ਪਾਉਣੇ ਹੁੰਦੇ ਆ। ਤੇ ਬਾਂਹ ਤੇ ਜਿਹੜਾ ਆਪਾਂ ਡਿਜ਼ਾਈਨ ਛੋਟਾ ਕਰਕੇ ਪਾਇਆ, ਜਿੱਥੇ ਆਪਾਂ ਇਹ 100 ਤੇ ਬਣਾਇਆ, ਇਹ ਵਾਲਾ ਆਪਾਂ 80 ਤੇ ਬਣਾ ਰਹੇ ਹਾਂ। ਤੇ ਚਲੋ ਜੀ, ਸੇਮ ਇੰਨਾ ਜਿਹੜਾ ਪੈਟਰਨ ਆ ਇਹ ਬਣੂਗਾ ਬਾਂਹ ਦੇ ਉੱਪਰ ਤੇ ਫਿਰ ਆਪਣਾ ਸੂਟ ਜਿਹੜਾ ਹੋ ਜਾਊਗਾ ਕੰਪਲੀਟ। ਇਹ ਹੈਗਾ ਪੀਲੇ ਜਿਹੇ ਕਲਰ ਦਾ ਸੂਟ। ਤੇ ਉਸ ਤੋਂ ਬਾਅਦ ਜਿਹੜਾ ਹੁਣ ਆਪਾਂ ਬਹੁਤ ਹੀ ਪਿਆਰਾ ਜਿਹਾ ਇੱਕ ਪੌਂਚੇ ਵਰਕ ਦਾ ਸੂਟ ਲਗਾਵਾਂਗੇ, ਹਾਂ ਉਹ ਵੀ ਪਸ਼ਮੀਨੇ ਦਾ। ਦੇਖੋ ਸੂਟ ਤੇ ਜਿਹੜੇ ਕਲਰ ਦਾ ਹੈਗਾ ਹਨਾ, ਆਲ ਓਵਰ ਸੂਟ ਹੈ, ਮੈਚਿੰਗ ਸਲਵਾਰ ਦੇ ਉੱਪਰ ਉਹੀ ਕਲਰ ਪਾ ਕੇ ਉਹਨੂੰ ਵਰਕ ਕਰਾਂਗੇ, ਸੇਮ ਜਿਹਾ ਕੋਈ ਡਿਜ਼ਾਈਨ ਭਾਲਾਂਗੇ। ਉਹ ਬਹੁਤ ਪਿਆਰਾ ਸੂਟ ਬਣਾ ਕੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ, ਕਿਉਂਕਿ ਬੂਟੀ ਵਾਲੀ ਜਿਹੜੀ ਬਾਟਮ ਆਪਾਂ ਰੈਡੀ ਕਰਾਂਗੇ ਉਹਦੇ ਨਾਲ। ਤੇ ਚਲੋ ਜੀ, ਇਸ ਵਰਕ ਨੂੰ ਉਤਾਰ ਕੇ ਫਿਰ ਆਪਾਂ ਲਗਾਵਾਂਗੇ ਉਹ ਵਰਕ ਤੇ ਇਕੱਠੀ ਵੀਡੀਓ ਜਿਹੜੀ ਤੁਹਾਡੇ ਤੱਕ ਆਪਾਂ ਇਹ ਲੈ ਕੇ ਆਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰਿਆ ਕਰੋ ਸਪੋਰਟ, ਤੇ ਨਾਲ ਹੀ ਆਪਣਾ ਜਿਹੜਾ ਲਿੰਕ ਹੁੰਦਾ ਆਪਣੇ ਭੈਣ ਭਰਾਵਾਂ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਵੀ ਆਪਣੇ ਨਾਲ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਵਰਕ ਦੇਖ ਸਕਣ, ਆਪਣੇ ਸੂਟ ਰੈਡੀ ਕਰਵਾ ਸਕਣ ਹਨਾ, ਤੇ ਸੋ ਵਧੀਆ ਵਧੀਆ ਜਿਹੜੇ ਆਈਡੀਆ ਲੈ ਸਕਣ। ਤੇ ਚਲੋ ਜੀ, ਵੀਡੀਓ ਨੂੰ ਕੰਟੀਨਿਊ ਰੱਖਾਂਗੇ। ਇਹ ਵਰਕ ਕੰਪਲੀਟ ਕਰਕੇ ਫਿਰ ਆਪਾਂ ਦੂਸਰਾ ਵਰਕ ਜਿਹੜੇ ਲਗਾਵਾਂਗੇ। ਤੇ ਹਾਂਜੀ, ਸੂਟ ਦੀ ਬਾਂਹ ਦਾ ਵਰਕ ਹੈ ਜਿਹੜਾ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਦਾ ਆਪਾਂ 80 ਤੇ ਕਰਕੇ ਜਿਹੜਾ ਇਹ ਵਾਲਾ ਵਰਕ ਪਾਇਆ। ਲਓ ਜੀ, ਇੱਕ ਬਾਂਹ ਆਪਣੀ ਕੰਪਲੀਟ ਹੋ ਗਈ। ਜਿਵੇਂ ਕਿ ਆਪਾਂ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਇਹ 2 ਤੋਂ 3 ਦਿਨਾਂ ਦੇ ਵਿੱਚ ਜਿਹੜਾ ਕੰਪਲੀਟ ਹੋਣ ਵਾਲਾ ਵਰਕ ਹੈ, ਕਿਉਂਕਿ ਵਰਕ ਹੈ ਜਿਹੜਾ ਬਹੁਤ ਜ਼ਿਆਦਾ ਹੈਵੀ ਹੈ। ਲਓ ਜੀ, ਦੂਸਰਾ ਜਿਹੜਾ ਆਪਣਾ ਬਾਂਹ ਦਾ ਵਰਕ ਚੱਲ ਰਿਹਾ। ਤੇ ਹੁਣ ਆਪਾਂ ਦੇਖੋ, ਇਹ ਸੂਟ ਜਦੋਂ ਆਪਣਾ ਪੂਰਾ ਹੋ ਗਿਆ, ਉਸ ਤੋਂ ਬਾਅਦ ਆਪਾਂ ਬਹੁਤ ਹੀ ਇੱਕ ਨਵਾਂ ਜਿਹਾ ਡਿਜ਼ਾਈਨ ਬਣ ਕੇ ਆਇਆ ਜਿਹੜਾ ਹਨਾ ਚਾਕ ਦਾ, ਤੇ ਉਹ ਆਪਾਂ ਪਾਵਾਂਗੇ। ਘੇਰਾ ਨਹੀਂ ਬਣੂਗਾ, ਸਿਰਫ ਚਾਕ ਬਣੂਗਾ। ਉਹ ਵਾਲਾ ਜਿਹੜਾ ਆਪਾਂ ਡਿਜ਼ਾਈਨ ਇਹ ਸੂਟ ਤੇ ਦੇ ਕੇ ਤਿਆਰ ਕਰਾਂਗੇ। ਤੇ ਚਲੋ ਜੀ, ਬਹੁਤ ਹੀ ਪਿਆਰਾ ਦੇਖੋ, ਇਹ ਵੀ ਪਸ਼ਮੀਨਾ ਹੀ ਹੈ, ਕਿਉਂਕਿ ਹੁਣ ਪਸ਼ਮੀਨੇ ਦੇ ਸੂਟ ਹੀ ਜ਼ਿਆਦਾਤਰ ਜਿਹੜੇ ਵਰਕ ਹੋਣਗੇ। ਤੇ ਲਓ ਜੀ, ਪਿਓਰ ਮਰਜੈਂਟਾ ਕਲਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਲਾਹੋਂ ਜੀ ਦੇ ਵਿੱਚ, ਤੇ ਉਹ ਵਾਲਾ ਹੀ ਕਲਰ ਹੈ ਤੇ ਇਹਦੇ ਆਪਾਂ ਬਹੁਤ ਹੀ ਪਿਆਰਾ ਜਿਹਾ ਵਰਕ ਦੇ ਕੇ ਤਿਆਰ ਕਰਾਂਗੇ। ਤੇ ਲਓ ਜੀ, ਇਸ ਤਰ੍ਹਾਂ ਦੇ ਸੂਟ ਤੁਸੀਂ ਆਪਣੇ ਤੋਂ ਕਿੱਦਾਂ ਦੇ ਕਲਰ ਜਿਹੜੇ ਮੰਗਵਾ ਸਕਦੇ ਹੋ, ਕਿਉਂਕਿ ਕਾਫੀ ਸਾਰੇ ਕਲਰ ਇਹਨਾਂ ਵਿੱਚ ਆਪਣੇ ਕੋਲੇ ਅਵੇਲੇਬਲ ਹੁੰਦੇ ਆ ਹਨਾ, ਡਾਰਕ, ਲਾਈਟ ਤੇ ਜਿਵੇਂ ਕਿ ਗੂੜ੍ਹੇ, ਫਿੱਕੇ, ਜਿਹੜੇ ਤੁਹਾਡਾ ਹਨਾ ਚੁਆਇਸ ਹੁੰਦੀ, ਉਸ ਤਰ੍ਹਾਂ ਦੇ ਕਲਰ ਆਪਣੇ ਕੋਲੇ ਨਹੀਂ ਹੁੰਦੇ ਤਾਂ ਆਪਾਂ ਮੰਗਵਾ ਲੈਂਦੇ ਹਾਂ ਹਨਾ।
ਬਾਕੀ ਨਾਲ ਦੀ ਨਾਲ ਤੁਹਾਨੂੰ ਆਪਾਂ ਮੈਸੇਜ ਤੇ ਦੱਸ ਦਿੰਨੇ ਹੁੰਦੇ ਵੀ ਇਹ ਕਲਰ ਤੁਹਾਨੂੰ ਮਿਲੂਗਾ ਜਾਂ ਨਹੀਂ। ਤੇ ਲਓ ਜੀ, ਇਸ ਵਰਕ ਨੂੰ ਹੁਣ ਆਪਾਂ ਕਿਉਂਕਿ ਨਵਾਂ ਵਰਕ ਰੈਡੀ ਕਰਨ ਲੱਗੇ, ਇਹ ਵਰਕ ਪਹਿਲਾਂ ਆਪਾਂ ਕਾਫੀ ਬਣਾ ਚੁੱਕੇ ਹਾਂ ਤੇ ਇਹ ਵਰਕ ਜਿਹੜਾ ਨਵਾਂ ਬਣੂਗਾ, ਇਹਦੀ ਆਪਾਂ ਟੋਟਲ ਸਾਰੀ ਵੀਡੀਓ ਬਣਾਵਾਂਗੇ, ਬਣਦੇ ਤੋਂ ਲੈ ਕੇ ਐਂਡ ਤੱਕ ਦਿਖਾਵਾਂਗੇ ਕਿੱਦਾਂ ਦਾ ਸੂਟ ਬਣ ਕੇ ਤਿਆਰ ਹੋਊਗਾ। ਤੇ ਚਲੋ ਜੀ, ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ ਇਸ ਪਿਆਰੇ ਜਿਹੇ ਵਰਕ ਦੇ ਨਾਲ। ਲਓ ਜੀ, ਇੱਕ ਵਾਰੀ ਹੋਰ ਤੁਸੀਂ ਜਿਹੜਾ ਦੇਖ ਲਓ ਇਹ ਵਾਲਾ ਵਰਕ ਵੀ ਇਹ ਕਿੱਦਾਂ ਦਾ ਬਣਿਆ। ਲਓ ਜੀ, ਇਸ ਤਰ੍ਹਾਂ ਕੁਛ ਇਹਦੀ ਫਾਈਨਲੀ ਲੁੱਕ ਆਊਗੀ। ਤੇ ਬਾਕੀ ਦੁਪੱਟੇ ਜਿਹੜੇ ਟਾਈ ਐਂਡ ਡਾਈ ਦੇ ਆਪਾਂ ਇਹਨਾਂ ਨਾਲ ਰੈਡੀ ਕਰਵਾਵਾਂਗੇ, ਲੈਸਾਂ ਵਗੈਰਾ ਲਗਾ ਕੇ। ਜਦੋਂ ਸੂਟ ਆਪਾਂ ਇਹ ਭੇਜਾਂਗੇ, ਉਦੋਂ ਵੀ ਤੁਹਾਡੇ ਨਾਲ ਪੂਰੀ ਵੀਡੀਓ ਸਾਂਝੀ ਕਰਾਂਗੇ, ਹੈ ਨਾ, ਤਾਂ ਜੋ ਤੁਹਾਨੂੰ ਪਤਾ ਲੱਗ ਜੇ ਵੀ ਦੁਪੱਟੇ ਕਿਸ ਤਰ੍ਹਾਂ ਰੈਡੀ ਕਰਨੇ ਆ ਜਾਂ ਕਿੱਦਾਂ ਇਹਨਾਂ ਸੂਟਾਂ ਦੀ ਆਪਾਂ ਕਿਵੇਂ ਵੀ ਇਹਨਾਂ ਨੂੰ ਤਿਆਰ ਕਰਵਾ ਕੇ, ਹੈ ਨਾ, ਵਧੀਆ ਬਣਵਾ ਸਕਦੇ ਹਾਂ। ਤੇ ਲਓ ਜੀ, ਹਲਕੇ ਫੁਲਕੇ ਨਾਰਮਲ ਰੇਂਜ ਦੇ ਵਿੱਚ ਇਸ ਤਰ੍ਹਾਂ ਦੇ ਸੂਟ ਤੁਸੀਂ ਆਪਣੇ ਤੋਂ ਕਿੱਦਾਂ ਵੀ ਜਿਹੜਾ ਆਰਡਰ ਕਰਕੇ ਬਣਵਾ ਸਕਦੇ ਹੋ। ਆਪਾਂ 10 ਤੋਂ 15 ਦਿਨਾਂ ਦੇ ਵਿੱਚ ਸੂਟ ਜਿਹੜਾ ਤੁਹਾਡਾ ਬਣਾਉਣ ਦੀ ਕੋਸ਼ਿਸ਼ ਹੁੰਦੀ ਹੈ, ਦੁਪੱਟੇ ਵਿਦ ਵਿਦਆਊਟ ਦੁਪੱਟੇ, ਉਹ ਜਿੱਦਾਂ ਤੁਸੀਂ ਕਹਿੰਦੇ ਹੋ ਉਸ ਤਰ੍ਹਾਂ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵਾਂ ਜਾਂ ਹੋਰ ਕੋਈ ਵਰਕ ਲੈ ਕੇ, ਸਟੱਫ ਲੈ ਕੇ। ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਨਾਲੇ ਲਾਈਕ ਵੀ ਜ਼ਰੂਰ ਕਰਿਆ ਕਰੋ। Thank you.